ਲਿਆ ਕੰਤੋ, ਦਾਰੂ ਪਾ ਦਾਂ।
ਚੱਲ ਆਪੇ ਮੰਨੂ ਪਾ ਦਿੰਦੀ, ਤੁਸੀਂ ਰਹਿਣ ਦਿੰਦੇ।
ਉਹ ਵਿਚਾਰੀ ਡਈ ਆ ਮਿਸਤਰੀਆਂ ਦਾ ਰੋਟੀ ਟੁੱਕ ਕਰਨ। ਹਾਂ। ਤੇ ਦੂਜੀ ਸਕੂਲੇ ਗਈ ਆ। ਚੱਲ ਮੈਂ ਪਾ ਨਾ ਮੈਨੂੰ।
ਹੌਲੀ ਨਾ ਪਾਇਓ।
ਕੋਈ ਨੀ।
ਆਏ ਹਾਏ। ਉਹ ਤਾਂ ਇਹ ਈ ਓ, ਅੱਖ ਬਣਾਈ ਆ ਨਾ, ਤੇ ਮੈਨੂੰ ਦਿਖਣ ਬੜਾ ਡੈ ਪਿਆ ਵਾ। ਤੇ ਮੈਂ ਆਹਨੀ ਆ, ਆਹ ਮੇਰੀ ਦੂਜੀ ਵੀ ਬਣਾ ਦੋ ਨਾ, ਤੇ ਫੇਰ ਤੇ ਕਿਤੇ ਬਹੁਤ ਵਧੀਆ ਹੋ ਜੇ।
ਉਹ ਦੂਜੀ ਵੀ ਬਣਾ ਦਿਆਂਗੇ, ਪਰ ਥੋੜਾ ਜਿਹਾ ਟਾਈਮ ਲੱਗਣਾ। ਇਹ ਡਾਕਟਰ ਆਂਹਦਾ ਵੀ ਸਾਲ ਬਾਅਦ ਬਣਨੀ ਆ।
ਸਾਲ ਬਾਅਦ?
ਆਹੋ।
ਆਹ ਤੇ ਮੈਨੂੰ ਬਹੁਤ ਦੂਰ ਤੱਕ ਦਿਖਣ ਡਿਆ, ਆਪਣੀ ਬੰਬੀ ਵੀ ਇੱਥੋਂ ਘਰੋਂ ਹੀ ਦਿਖੀ ਜਾਣ ਡਈ, ਬਹੁਤ ਵਧੀਆ ਦਿਖਦਾ ਵਾ।
ਸ਼ੁਕਰ ਕਰ ਜੇ ਤੈਨੂੰ ਦੂਰ ਤੱਕ ਦਿਖਣ ਡਿਆ ਪਿਆ, ਚੰਗਾ ਹੋ ਗਿਆ।
ਭਲਾ ਹੋਏ।
ਚਾਰ ਵਾਰੇ ਚੰਗੇ ਲੰਘ ਜਾਣਗੇ।
ਆਹ ਵੀ ਭਲਾ ਹੋਏ ਡਾਕਟਰਾਂ ਦਾ। ਵੇਖ ਲਓ, ਇਹ ਵੀ ਦੂਜਾ ਰੱਬ ਹੀ ਹੁੰਦੇ ਓ, ਜੇ ਤਾਂ ਦੋਹਰੇ ਅੱਖਾਂ ਪਾਉਣ ਵਾਲੀ ਗੱਲ ਵਾ।
ਇਹ ਤਾਂ ਹੈ ਹੀ ਆ, ਡਾਕਟਰਾਂ ਤੋਂ ਬਿਨਾਂ ਆਦਮੀ ਵੀ ਕਾਹਦੇ ਜੋਗੇ ਆ?
ਹਾਂ।
ਉਹਨਾਂ ਦੇ ਵਿਚਾਰਿਆਂ ਇਲਾਜ ਕਰਨਾ ਤੇ ਫੇਰ ਹੀ ਠੀਕ ਹੋਈਦਾ।
ਹਾਂ, ਭਲਾ ਹੋਏ ਉਹਨਾਂ ਦਾ ਵਿਚਾਰਿਆਂ ਦਾ।
ਚੱਲ ਆ ਐਨਕ ਲਾ ਲਾ।
ਲੱਗੀ ਲਾਉਣ, ਸੂਰਜ ਜਿਹਾ ਪੈਣ ਡਿਆ। ਗਈ ਉਹ ਸਕੂਲੇ ਤੇ ਆਈ ਨੀ ਕਬਲ ਅਜੇ। ਉੱਠ ਕੇ ਨਾ ਬਹਿ ਜਾ।
ਚਲੋ ਉੱਠ ਕੇ ਬਹਿ ਜਾ।
ਮੈਨੂੰ ਤੇ ਜਸ਼ਨ ਇੰਨਾ ਗੁੱਸਾ ਚੜ੍ਹਨ ਡਿਆ ਵਾ ਨਾ ਵੀ ਘਰ ਬਾਅਦ ਚ ਜਾਵਾਂ, ਪਹਿਲਾਂ ਤੈਨੂੰ ਇੱਥੇ ਬਰਸਨ ਦੇ ਵਿੱਚ ਲਟਾ ਲਾਂ ਮੈਂ। ਨਖੱਤਿਆ, ਤੈਨੂੰ ਸਕੂਲੇ ਪਾਇਆ ਵਾ ਵੀ ਕੁਛ ਪੜ੍ਹੇ ਲਿਖੇਗਾ, ਕੋਈ ਤੇ ਅਫਸਰ ਬਣ ਜਾਏਗਾ, ਕੋਈ ਕਿਤੇ ਨੌਕਰੀ ਤੇ ਲੱਗ ਜਾਏਗਾ, ਪਰ ਤੂੰ ਤੇ ਪੜ੍ਹਾਈ ਵੱਲ ਧਿਆਨ ਨਹੀਂ ਦੇਣ ਡਿਆ। ਪਰ ਤੇਰਾ ਨਹੀਂ ਕਸੂਰ, ਕਸੂਰ ਸਾਰਾ ਤੇਰੇ ਪਿਓ ਦਾ ਵਾ, ਜਿਹਨੇ ਤੈਨੂੰ ਸਰਕਾਰੀ ਸਕੂਲੇ ਪਾਇਆ ਵਾ। ਨਾ ਕੋਈ ਟਿਊਸ਼ਨ ਰਖਾਉਣ ਡੇ, ਨਾ ਕੋਈ ਗੱਲ ਤੇ ਨਾ ਬਾਤ।
ਮੈਨੂੰ ਤੇ ਆਪ ਨੀ ਮੰਮੀ ਪਤਾ ਲੱਗਦਾ, ਲਿਖਦਾ ਤੇ ਮੈਂ ਇੰਨਾ ਵਾ ਨਾ, ਪਰ ਇਹ ਮੈਡਮਾਂ ਕਿਉਂ ਹਰ ਵਾਰੀ ਮੇਰਾ ਜ਼ੀਰੋ ਨੰਬਰ ਲਾ ਦਿੰਦੀਆਂ ਵਾ।
ਭੁੱਲਾ ਵਾ ਤੂੰ ਮੈਨੂੰ ਲਿਖਣ ਵਾਲਾ?
ਮੇਰੇ ਹਿਸਾਬ ਨਾਲ ਨਾ ਉਹ ਸ਼ੀਟਾਂ ਬਦਲ ਦਿੰਦੀਆਂ ਵਾ, ਹੋਰ ਕਿਸੇ ਦੀ ਸ਼ੀਟ ਨਾ ਕਿਤੇ ਜ਼ੀਰੋ ਨੰਬਰ ਹੁੰਦਾ ਵਾ, ਉਹ ਮੇਰੇ ਨੰਬਰ ਲਾ ਦਿੰਦੇ ਆ।
ਤੇ ਕੱਲ ਨੂੰ ਕਿਸੇ ਨੌਕਰੀ ਪੇਸ਼ੇ ਤੇ ਨਹੀਂ ਲੱਗਣਾ? ਜੇ ਤੇਰਾ ਇਹੋ ਹਾਲ ਰਿਹਾ ਨਾ ਤੇ ਇੱਥੇ ਮੱਝਾਂ ਦੀਆਂ ਪੂਛਾਂ ਮਰੋੜਦਾ ਰਵੇਂਗਾ। ਚੱਲ ਹਾਂ, ਅੱਜ ਤੇ ਤੈਨੂੰ ਮੇਰਾ ਜੀ ਕਰਦਾ ਛੱਡਾਂ ਹੀ ਨਾ। ਹੱਦ ਹੋ ਗਈ ਆ, ਜਦੋਂ ਸਕੂਲੇ ਜਾਨੀ ਇਹੋ ਸਤਾ ਖਾਨਾ।
ਕੀ ਗੱਲ ਵਾ ਕਬਲ? ਲੋਕੀ ਨਿਆਣੇ ਦੇ ਸਕੂਲੇ ਜਾਂਦੇ ਆ ਤੇ ਖੁਸ਼ ਹੋ ਕੇ ਆਉਂਦੇ ਆ, ਤੇ ਤੂੰ ਜਦੋਂ ਆਉਣੀ ਆ ਨਾ, ਉਹਦੇ ਹੀ ਦੁਆਲੇ ਹੋਈ ਹੁੰਨੀ ਆ।
ਖੁਸ਼ ਹੋ ਕੇ ਕੀ ਆਉਣਾ ਵਾ ਮੰਮੀ, ਮੈਂ ਤੇ ਜਿੰਨੀ ਵਾਰੀ ਇਹਦੇ ਸਕੂਲੇ ਜਾਨੀ ਆ ਨਾ, ਮੈਡਮਾਂ ਕੋਲ ਆਪਣੀ ਬੇਇੱਜ਼ਤੀ ਕਰਾ ਕੇ ਤੇ ਆ ਜਾਨੀ ਆ।
ਉਹ ਪੇਪਰ ਪਏ ਸੀ ਕਿ ਕੀ ਇਹ ਨੰਬਰ ਚੰਗੇ ਨਹੀਂ ਆਏ?
ਸਵਾਹ ਆਇਆ ਵਾ। ਅਗਲੀਆਂ ਕਹਿੰਦੀਆਂ ਵਾ ਵੀ ਲਿਖਦਾ ਹੀ ਨਹੀਂ ਆ ਵਿੱਚ ਕੁਛ, ਖਾਲੀ ਕਾਗਜ਼ ਫੜਾ ਕੇ ਤੇ ਆ ਜਾਂਦਾ ਉਹਨਾਂ ਨੂੰ। ਅਸੀਂ ਆਂਹਦੇ ਪੇਪਰ ਕੋਹੇ ਦਾ ਹੁੰਦਾ ਵਾ ਤੇ ਲਿਖ ਉੱਤੇ ਕੁਛ ਦਿੰਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਅਜੇ ਕੱਚੇ ਪੇਪਰ ਹੀ ਆ, ਕੋਈ ਨਹੀਂ, ਪੱਕਿਆਂ ਦਾ ਹੀ ਹੋ ਜਾਣਾ ਟ੍ਰੇਨਡ, ਚੰਗੇ ਨੰਬਰ ਲੈ ਲਊਗਾ, ਕੋਈ ਟੈਨਸ਼ਨ ਲੈਣ ਦੀ ਨਹੀਂ ਲੋੜ।
ਇੰਨੇ ਸਾਲ ਹੋ ਗਏ ਆ ਡੈਡੀ ਜੀ, ਉਦੋਂ ਦਾ ਤੇ ਟ੍ਰੇਨਡ ਹੋਇਆ ਨਹੀਂ ਆ, ਹੁਣ ਇਹਨੇ ਕੀ ਹੋਣਾ ਵਾ?
ਤੇ ਨਾਲੇ ਇੱਕ ਗੱਲ ਮੇਰੀ ਸੁਣ, ਤੂੰ ਵੀ ਰੌਲਾ ਪਾਈ ਜਾਨੀ, ਇਹ ਮੈਡਮਾਂ ਦਾ ਕੰਮ ਵਾ ਪੜ੍ਹਾਉਣਾ ਕਿ ਉਹੋ ਗੱਲ ਵੀ ਨਿਆਣਿਆਂ ਨੂੰ ਜੋ ਦੱਸਣਾ ਉਹੋ ਹੀ ਉਹਨਾਂ ਪੜ੍ਹਨਾ ਵਾ।
ਮੰਮੀ, ਮੈਡਮਾਂ ਕਿੰਨਿਆਂ ਕੁ ਨਿਆਣਿਆਂ ਨੂੰ ਪੜ੍ਹਾਉਣ? ਉੱਥੇ ਕਿਹੜਾ ਵੀ ਇਹ ਇਕੱਲਾ ਵਾ ਵੀ ਸਾਰਾ ਇੱਥੇ ਜ਼ੋਰ ਲਾ ਦੇਣ ਵੀ। ਇਹਦੀ ਟਿਊਸ਼ਨ ਰਖਾਓ ਕਿਤੇ।
ਉਹ ਟਿਊਸ਼ਨ ਜੋਗੇ ਨਹੀਂ ਹੱਥ ਹੋਏ, ਜੇ ਪੈਸੇ ਪੂਸੇ ਹੈਗੇ ਤੇ ਅਸੀਂ ਨਹੀਂ ਕਿਤੇ ਰਖਾਉਣੀ, ਤੇ ਨਾ ਸਾਨੂੰ ਆਖੀਂ ਬਾਰ ਬਾਰ। ਕਿੰਨੀਆਂ ਕੁ ਕਿੰਨੀਆਂ ਕੁ ਟਿਊਸ਼ਨਾਂ ਰਖਾਈ ਜਾਵਾਂਗੇ? ਘਰ ਦਾ ਗੁਜ਼ਾਰਾ ਮਸਾਂ ਹੋਣ ਡਿਆ ਤੇ।
ਇੱਕ ਬੰਨੇ ਮਿਸਤਰੀ ਲੱਗੇ ਆ, ਪੈਸੇ ਲੱਗਣ ਡਏ ਆ, ਇੱਕ ਬੰਨੇ ਤੂੰ ਆਨੀ ਟਿਊਸ਼ਨ ਰਖਾਓ, ਤੇ ਤੂੰ ਆਪ ਪੜ੍ਹਾ ਲਿਆ ਕਰ। ਕੀ ਗੱਲ, ਤੈਨੂੰ ਕੀ ਗੱਲ ਵਾ?
ਸਾਡੀਆਂ ਪੜ੍ਹਾਈਆਂ ਹੋਰ ਹੀ ਤੇ ਹੁਣ ਪੜ੍ਹਾਈਆਂ ਹੋਰ ਵਾ। ਉਹ ਹੁਣ ਗੱਲਾਂ ਨਹੀਂ ਹੈਗੀਆਂ ਵੀ, ਸਾਨੂੰ ਤੇ ਸਮਝ ਨਹੀਂ ਲੱਗਦੀ ਵੀ ਇਹਨਾਂ ਦੀਆਂ ਕਿਤਾਬਾਂ ਦੇ ਵਿੱਚ ਕੀ ਲਿਖਿਆ ਵਾ।
ਨਹੀਂ, ਜੇ ਤੈਨੂੰ ਸਮਝ ਨਹੀਂ ਲੱਗਦੀ, ਤੂੰ ਨਿਆਣੇ ਨੂੰ ਕਹਿ ਤੇ ਸਕਦੀ ਆ ਨਾ ਵੀ ਕਿਤਾਬ ਖੋਲ ਕੇ ਤੇ ਪੜ੍ਹ, ਤੇ ਚਾਹੇ ਆਪ ਵੀ ਦੱਸ ਲਈਦਾ ਹੁੰਦਾ ਵਾ।
ਮੰਮੀ, ਜਦੋਂ ਦਾ ਮੈਂ ਜਸ਼ਨ ਨੂੰ ਸਕੂਲ ਪਾਇਆ ਵਾ ਨਾ, ਉਦੋਂ ਦੀ ਤੁਹਾਨੂੰ ਮੈਂ ਕਹਿਣ ਡਈ ਆ ਵੀ ਇਹਨੂੰ ਕਨਵੈਂਟ ਸਕੂਲ ਪਾ ਦਈਏ ਵੀ। ਮੇਰੀਆਂ ਸਹੇਲੀਆਂ ਦੇ ਨਿਆਣੇ ਨਾ ਸਾਰੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹੇ ਆ, ਇੰਨਾ ਵਧੀਆ ਬੋਲਦੇ ਆ ਉਹ, ਇਹਨੂੰ ਕੁਛ ਆਉਂਦਾ ਜਾਂਦਾ ਹੀ ਨਹੀਂ ਆ। ਤੇ ਮੇਰੀ ਡੈਡੀ ਜੀ ਸੁਣ ਲਓ ਇੱਕ ਗੱਲ ਹੁਣ, ਤੁਸੀਂ ਜੋ ਮਰਜ਼ੀ ਕਹੋ, ਮੇਰੇ ਵੱਲੋਂ ਕੁਛ ਵੇਚਦਾ ਵਾ ਵੇਚ ਦੋ, ਰੱਖਣਾ ਵਾ ਰੱਖ ਲਓ, ਪਰ ਮੈਂ ਇਹਨੂੰ ਹੁਣ ਨਾ ਅੰਗਰੇਜ਼ੀ ਸਕੂਲੇ ਹੀ ਪਾਉਣਾ ਵਾ।
ਅੰਗਰੇਜ਼ੀ ਅੰਗਰੇਜ਼ੀ ਤੇ ਕਰੀ ਜਾਂਦੀ ਆ। ਉਹ ਸਿੰਦੇ ਦਾ ਮੁੰਡਾ ਪੰਜਾਬੀ ਪੜ੍ਹ ਕੇ ਕਿੱਡੀ ਵੱਡੀ ਨੌਕਰੀ ਤੇ ਲੱਗਾ, ਨਾਲੇ ਸਾਥੋਂ ਨਹੀਂ ਇੰਨੇ ਖਰਚੇ ਚੁੱਕ ਹੋਣੇ, ਅਸੀਂ ਤੇ ਮਸਾਂ ਆਪਣੇ ਘਰ ਦੇ ਗੁਜ਼ਾਰੇ ਕਰਨ ਡਏ ਆ।
ਹੁਣ ਮੈਂ ਤੁਹਾਡੇ ਖਰਚੇ ਵੇਂਹਦੀ ਵੇਂਹਦੀ ਨੇ ਆਪਣੇ ਮੁੰਡੇ ਦੀ ਜ਼ਿੰਦਗੀ ਨਹੀਂ ਖਰਾਬ ਕਰ ਲੈਣੀ। ਮੇਰੀ ਤੇ ਲੰਘ ਗਈ ਆ, ਨਾ ਮੈਂ ਇਸ ਘਰ ਦੇ ਵਿੱਚ ਚੱਜ ਦਾ ਪਾਇਆ ਤੇ ਨਾ ਹੰਢਾਇਆ, ਨਾ ਤੁਸੀਂ ਖਾਣ ਨੂੰ ਦਿੰਦੇ ਆ। ਸਾਂਝੇ ਟੱਬਰ ਦੇ ਵਿੱਚ ਏਦਾਂ ਗੁਜ਼ਾਰੇ ਨਹੀਂ ਹੋਣੇ ਐਵੇਂ।
ਨੀ ਚੁੱਪ ਕਰਕੇ ਬੈਠੀ ਰਹੋ, ਰੌਲਾ ਨਾ ਬਹੁਤਾ ਪਾਇਆ ਕਰ। ਵਿਹੜੇ ਦੇ ਵਿਚਕਾਏ ਤੂੰ ਬਹਿ ਜਾਨੀ, ਜੇ ਵੱਡੀ ਸੁਣੂਗੀ ਤੇ ਉਹਨੇ ਨਹੀਂ ਆਖਣਾ, ਉਹਦੇ ਨਿਆਣੇ ਉੱਥੇ ਅੰਗਰੇਜ਼ੀ ਤੇ ਨਹੀਂ ਪੜ੍ਹ ਪੜ੍ਹ ਕੇ ਤੇ ਫੇਰ ਗਏ।
ਉਹਦੀ ਕਿਹੜੀ ਗੱਲ ਵਾ, ਉਹ ਤੇ ਮੰਮੀ ਤੁਹਾਨੂੰ ਬਹੁਤ ਚੰਗੀ ਲੱਗਦੀ ਆ। ਜਿੱਦਾਂ ਦੀ ਉਹ ਆਪ ਵਾ ਨਾ, ਉਦਾਂ ਦੇ ਉਹਨੇ ਨਿਆਣੇ ਪੜ੍ਹਾ ਛੱਡੇ ਆ। ਮੇਰੀਆਂ ਭੈਣਾਂ ਮੈਨੂੰ ਮਖੌਲ ਕਰਦੀਆਂ ਵਾ ਗੋਡੇ ਗੋਡੇ, ਉਹਦੇ ਨਿਆਣੇ ਕਿਤੇ ਐ ਬੜੇ ਵਧੀਆ ਪੜ੍ਹ ਲਿਖ ਕੇ ਤੇ ਬਾਹਰ ਗਏ ਆ। ਇਹਨੂੰ ਮਖੌਲ ਕਰਦੇ ਆ, ਤੂੰ ਪੇਂਡੂ ਆ, ਪੇਂਡੂ ਆ। ਅਕਲ ਤੇ ਇਹਨੂੰ ਨਹੀਂ ਹੈਗੀ ਨਖੱਤੇ ਨੂੰ, ਲਹੂ ਪੀਣ ਡਿਆ ਮੇਰਾ।
ਨਹੀਂ
ਪਹਿਲੋਂ ਇਹਦੀ ਗਿੱਚੀ 'ਚ ਦੋ ਕੁ ਮਾਰ ਹਾਂ, ਜਿਹੜਾ ਕਿਤਾਬ ਵੱਲ ਕਦੀ ਵੇਂਹਦਾ ਨਹੀਂਗਾ ਤੇ ਫੋਨ ਦੇ ਉੱਤੇ 24 ਘੰਟੇ ਲੱਗਾ ਰਹਿੰਦਾ ਏ।
ਦਾਦੂ ਜੀ, ਜਿੰਨੇ ਜੋਗਾ ਹੈਗਾ ਮੈਂ ਪੜ੍ਹਨ ਡਿਆ ਵਾਂ। ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵਾ, ਮੈਨੂੰ ਬਦਾਮ ਤੇ ਖਸਖਸ ਲੈ ਕੇ ਦਿਓ, ਰਗੜ ਕੇ ਮੈਂ ਘੁੱਟ ਕੇ ਪੀਆ ਕਰਾਂ। ਤੁਸੀਂ ਉਹ ਵੀ ਨਹੀਂ ਲੈ ਕੇ ਦਿੰਦੇ। ਦਾਦੀ ਆ, ਪਿੰਡ ਜਾਂਦੇ 10 ਦੀਆਂ ਡੋਡੀਆਂ ਲੈ ਦਿੰਦੇ, ਉਹਨਾਂ ਦਿਮਾਗ ਮੇਰਾ ਕਿੱਥੇ ਤੇਜ਼ ਹੋਣਾ ਵਾ।
ਦਾਦੀ ਦਵਾਈਆਂ ਤੇ ਜਿੰਨੇ ਮਰਜ਼ੀ ਲਾ ਲੇ, ਪਰ ਇਹੋ ਜਿਹੀਆਂ ਗਿਰੀਆਂ ਨਹੀਂ ਮੁੱਠ ਲਿਆ ਕੇ ਦੇ ਸਕਦੀ ਵੀ। ਜੇ ਮੈਂ ਬੋਲਦੀ ਆ ਤੇ ਫੇਰ ਕਹਿੰਦੇ ਬੋਲਦੀ ਆ।
ਨਹੀਂ।
ਮੈਂ ਮਾਤਾ ਸੱਚਾ ਹੀ ਬੋਲਦੀ ਆ।
ਦਾਦੀ ਲਿਆ ਕੇ ਦਿੰਦੀ ਤੇ ਨਾਨੀ ਨੂੰ ਕਹਿ ਦੇ ਹਾਂ, ਨਾਨੀ ਲਿਆ ਦੇ। ਦੋਹਤੇ ਦੋਹਤੀਆਂ ਵੀ ਓਨੇ ਹੀ ਹੁੰਦੇ ਆ ਜਿੰਨੇ ਦਾਦੀਆਂ ਨੂੰ ਪੋਤੇ ਪੋਤੀਆਂ ਵਾ। ਉਹਨੂੰ ਕਹਿ ਪੜ੍ਹਾਈ ਚੰਗੇ ਸਕੂਲੇ ਪਾ ਦੇ, ਉੱਥੋਂ ਲੈ ਆ ਨੋਟ ਤੇ ਉੱਥੇ ਪਾ ਆ ਚਾਹੇ।
ਮੁੰਡਾ ਤੁਹਾਡਾ ਵਾ ਤੇ ਪੜ੍ਹਾਵੇ ਨਾਨੀ, ਬਹੁਤ ਸੋਹਣੀ ਗੱਲ ਵਾ। ਮੈਂ ਤੇ ਹੁਣ ਗਲ 'ਚ ਗੂਠ ਦੇ ਕੇ ਨਾ ਅੰਗਰੇਜ਼ੀ ਸਕੂਲੇ ਪਾਉਣਾ ਵਾ। ਆਹ ਸਾਲ ਤੇ ਇਹਦਾ ਪੂਰਾ ਕਰਾਉਣੀ ਆ ਮਾੜਾ ਚੰਗਾ, ਤੇ ਅਗਲੇ ਸਾਲ ਤੇ ਨਹੀਂ ਮੈਂ ਸਕੂਲੇ ਪਾਉਣਾ ਮੁੰਡਾ।
ਤੇ ਕੋਈ ਗੱਲ ਨਹੀਂ, ਲੋਕਾਂ ਦੇ ਨਾਨਕੇ ਪੜ੍ਹਾਉਂਦੇ ਨਹੀਂਗੇ? ਲੋਕੀ ਤੇ ਆਪ ਚਾਅ ਨਾਲ ਖੜਦੇ ਆ, ਪਿਆਰ ਨਾਲੇ ਲਾਗੇ ਆਸਰਾ ਹੋ ਜਾਂਦਾ ਤੇ ਨਾਲੇ ਨਿਆਣੇ ਨੂੰ ਪੜ੍ਹਾਉਂਦੇ ਆ। ਤੇ ਤੂੰ ਤੇ ਆਨੀ ਵੀ ਨਹੀਂ, ਮੁੰਡਾ ਤੁਹਾਡਾ ਵਾ, ਉਹਨਾਂ ਦਾ ਕੁਛ ਨਹੀਂ ਲੱਗਦਾ।
ਨਾਨੀ ਨੂੰ ਅਹਿਸਾਨ ਨਹੀਂ ਆ ਕੋਈ ਚੰਗਾ, ਇੱਥੇ ਅਸੀਂ ਤਾਂ ਗੁਲਾਮਖਾਨਾ ਕਰਨ ਡਏ ਆ ਤੇ ਨਾਨੀ ਨੇ ਨਹੀਂ ਪੜ੍ਹਾਉਣਾ ਵੀ।
ਸੁਣ ਲਓ ਇਹਦੀਆਂ ਗੱਲਾਂ, ਨਾਨੀ ਨੇ ਨਹੀਂ ਪੜ੍ਹਾਉਣਾ। ਆਹ ਵੀ ਕੋਈ ਗੱਲ ਹੁੰਦੀ ਆ ਵੀ ਦੋਹਤੇ ਦੋਹਤੀਆਂ ਨੂੰ ਨਾਨੀ ਨੇ ਨੀਗਾ ਪੜ੍ਹਾਉਣਾ?
ਗੱਲਾਂ ਕਰਾਉਣ ਡਿਆ ਨਖੱਤਾ ਮੈਨੂੰ।
ਫਿਰ ਜਿੱਦਾਂ ਦਾ ਪੜ੍ਹਨ ਡਿਆ ਪੜ੍ਹਦਾ ਰਹਿਣ ਦੇ, ਸਾਥੋਂ ਨਹੀਂ ਮੈਂ ਵੱਡੇ ਵੱਡੇ ਸਕੂਲਾਂ 'ਚ ਪੜ੍ਹਾ ਹੁੰਦਾ।
ਤੇਰੇ ਕੋਲ ਹੋਣੇ ਆ ਨੋਟ ਤੇ ਪੜ੍ਹਾ ਲਾ ਜਾ ਕੇ, ਸਾਡੇ ਕੋਲ ਨਹੀਂ ਹੈਗੇ। ਅਸੀਂ ਤੇ ਇੱਕ ਬੰਨੇ ਘਰ ਤੇ ਲਾਉਣ ਡੇ, ਇੱਕ ਬੰਨੇ ਮੈਂ ਆਪਣੀਆਂ ਅੱਖਾਂ ਤੇ ਲਾ ਲਏ ਤੇ ਇੱਕ ਬੰਨੇ ਹੁਣ ਆਂਦੀ ਵੀ ਵੱਡੇ ਸਕੂਲੇ ਪਾਓ। ਤੇਰੇ ਕੋਲ ਜਰਿਆ ਨਹੀਂ ਗਿਆ ਵੀ ਅੱਖਾਂ ਬਣਾ ਲਈਆਂ ਵਾ।
ਅੱਖਾਂ ਨੂੰ ਮਾਤਾ ਹੁਣ ਕਿਹੜਾ ਤੂੰ ਕਸੀਦਾ ਕੱਢਣਾ ਸੀ ਵੀ ਬਣਾ ਲਈਆਂ ਵਾ ਛੇਤੀ ਨਾਲ।
ਕਸੀਦਾ ਨਹੀਂ ਕੱਢਣਾ ਤੇ ਮੈਂ ਇੱਥੇ ਅੰਨ੍ਹੀ ਹੋ ਕੇ ਨਾ ਤੁਰੀ ਫਿਰਾਂ। ਜਿੰਨਾ ਚਿਰ ਮੇਰੀ ਜ਼ਿੰਦਗੀ ਆ ਨਾ, ਮੈਂ ਆਪਣੀ ਜ਼ਿੰਦਗੀ ਚੰਗੀ ਜੀਣਾ ਵਾ। ਤੁਹਾਡੇ ਹੱਥਾਂ ਵੱਲ ਨਹੀਂ ਵੇਖਣਾ ਤੇ ਨਾ ਤੁਹਾਡੇ ਪੈਸੇ ਵੱਲ ਵੇਖਣਾ ਵੀ ਤੁਹਾਡੇ ਕੋਲ ਮੈਂ ਮੰਗਾਂ। ਮੇਰੇ ਕੋਲ ਪੈਸਾ ਨਾ, ਜਿੱਥੇ ਮੇਰਾ ਜੀ ਕਰੂ ਵਰਤੂੰਗੀ, ਖਰਚੂੰਗੀ। ਤੇ ਤੂੰ ਬਹੁਤੀ ਜ਼ਬਾਨ ਨਾ ਲੜਾਇਆ ਕਰ। ਵੱਡੀ ਅੱਜ ਤੱਕ ਨਹੀਂ ਮੇਰੇ ਗਾੜੀ ਕੋਈ, ਤੇ ਤੂੰ ਲੁਤਰ ਲੁਤਰ ਕਰੀ ਜਾਣ ਡਈ। ਸਕੂਲੋਂ ਕਾਹਦਾ ਆ ਗਈ ਆ? ਇਹੋ ਹੀ ਵੀ ਹੁਣ ਮਿਸਤਰੀਆਂ ਦਾ ਚਾਹ ਪਾਣੀ ਨਾ ਬਣਾਉਣਾ ਪਵੇ, ਤਾਂ ਬੈਠੀ ਓ ਬੂਟਾ ਸੁੱਟ ਕੇ।
ਤੁਹਾਡਾ ਤੇ ਇਹੋ ਹਾਲ ਹੀ ਰਹਿਣਾ। ਉੱਠ ਤੂੰ ਵੀ ਹੁਣ, ਚੱਲ ਲਾਹ ਵਰਦੀ।
ਜੇ ਮੁੰਡੇ ਨੂੰ ਕੁਛ ਆਖਿਆ ਨਾ ਤੇ ਵੇਂਹਦੀ ਰਹੀਂ।
ਆ ਜਾਂਦਾ ਬੈਗ, ਚੱਲ ਤੂੰ ਵੀ ਬੈਗ।
ਵੇਖ ਲੋ ਕਿੱਦਾਂ ਲੜਾਈ ਨੂੰ ਆਵਾਜ਼ਾਂ ਮਾਰਨ ਡਈ। ਮਹੀਨਾ ਹੋ ਗਿਆ ਨਾ, ਕੋਈ ਗੱਲ ਘਰ ਦੇ ਵਿੱਚ ਨਹੀਂ ਹੋਈ ਤੇ ਹੁਣ ਉਹ ਗੱਲ ਜਾਣ ਜਾਣ ਕੇ ਡਈ ਆ।
ਇਹ ਸਿਰਫ ਬਹਾਨੇ ਹੀ ਬਣਾਉਂਦੀ ਆ। ਕਲਾ ਤਾਂ ਸਾਰੀ ਇਹੋ ਹੀ ਇਹਦੀ ਆਪਣੀ ਆ ਤੇ ਪਾਉਣ ਦੂਜਿਆਂ ਦੇ ਗਲ ਡਈ ਆ ਇਹ।
ਇਹੋ ਹੀ ਆ ਵੀ ਛੇਤੀ ਨਾਲ ਕਾਨਾ ਟਿੰਡ ਦੇ ਵਿੱਚ ਪੈ ਜੇ, ਉਹ ਗੱਲ ਇਹਦੀ ਓ। ਹੱਦ ਹੀ ਕਰੀ ਜਾਂਦੀ ਆ। ਚਲੋ ਤੈਨੂੰ ਬਹਿ ਕੇ ਸਮਝਾਉਣ ਡਏ ਆ, ਤੂੰ ਸਕੂਲੋਂ ਆਈ ਆ, ਤੂੰ ਮੁੰਡੇ ਨੂੰ ਵੀ ਪਾਣੀ ਧਾਣੀ ਪਿਆਲ, ਆਪ ਵੀ ਪੀ, ਹੌਲੀ ਨਾਲ ਤੂੰ ਗੱਲ ਕਰ ਲਾ। ਤੂੰ ਬਾਹਰੋਂ ਹੀ ਰੌਲਾ ਪਾਉਂਦੀ ਆਉਣ ਡਈ ਆ। ਕੋਈ ਨਹੀਂ ਇਹਨੂੰ ਕਿ ਉਹਨੇ ਅੱਖ ਬਣਾਈ, ਇਹਨੂੰ ਬੁਲਾਉਣਾ ਕਿ ਨਹੀਂ ਬੁਲਾਉਣਾ। ਕਿੱਦਾਂ ਇਹਨੇ ਰੌਲਾ ਪਾਇਆ ਉਹ ਗੱਲ।
ਜਿੱਦਾਂ ਮੁੰਡੇ ਨੂੰ ਖਿੱਚ ਕੇ ਖੜਿਆ, ਜੇ ਮੁੰਡੇ ਦੇ ਸੱਟ ਫੇਟ ਲੱਗ ਜਾਂਦੀ ਤੇ ਫੇਰ?
ਉਹੋ ਹੀ ਗੱਲ ਆ, ਅਸੀਂ ਤੇ ਉਹ ਗੱਲ ਵੀ ਮੈਂ ਅੱਖ ਕਾਹਦੀ ਬਣਾ ਲਈ, ਮੈਂ ਤੇ ਸਗੋਂ ਔਖੀ ਹੋ ਗਈ। ਲੋਕੀ ਆਂਦੇ ਰੈਸਟ ਕਰੋ, ਉਹ ਕਰੋ, ਤੇ ਆ ਚੰਗੀ ਰੈਸਟ ਦੇਣ ਡਈ ਆ ਇਹ।
ਕਵਲ ਵੀ ਵੇਖ ਲਾ ਕਦੋਂ ਦੀ ਗਈ ਆ ਸਕੂਲੇ, ਹਜੇ ਤੱਕ ਆਈ ਨਹੀਂ ਆ। ਵੀ ਦੱਸ ਹਜੇ ਤੱਕ ਰਿਜ਼ਲਟ ਹੀ ਨਹੀਂ ਸੁਣਿਆ ਗਿਆ। ਅੱਗੇ ਤੇਰੀ ਮੰਮੀ ਹੀ ਮਾੜਾ ਮੋਟਾ ਨਾਲ ਕਰਾ ਦਿੰਦੀ ਸੀ ਮੇਰੇ, ਉਹਨੇ ਵੀ ਅੱਖ ਬਣਾਈ ਆ, ਨਹੀਂ ਤਾਂ ਲਾਗੋਂ ਕੋਈ ਚੀਜ਼ ਹੀ ਚੱਲ ਫੜ ਕੇ ਖਾਂਦੀ, ਕਿੰਨਾ ਆਸਰਾ ਸੀ। ਮਿਸਤਰੀਆਂ ਨੇ ਤੇ ਰੋਟੀ ਪਾਣੀ ਬਣਾਉਣਾ, ਕਦੀ ਭਾਂਡੇ ਮਾਂਜ ਲਓ, ਚਾਹ ਵਾਲੇ ਭਾਂਡੇ ਨਹੀਂ ਮਾਣ, ਮਿੰਟ ਕੁ ਬਾਅਦ ਚਾਹ ਚਾਹੀਦੀ ਉਹਨਾਂ ਨੂੰ। ਮੈਂ ਦੱਸ ਕਿੱਧਰ ਕਿੱਧਰ ਹੋਵਾਂ, ਮੇਰੇ 'ਚ ਕਿਹੜਾ ਲੋਹਾ ਫਿੱਟ ਕੀਤਾ ਵਾ। ਇਹਨੂੰ ਚਾਹੀਦਾ ਵੀ ਮੈਂ ਮੋੜ ਆਵਾਂ ਹੁਣ ਘਰ।
ਭੈਣ ਜੀ, ਪ੍ਰਸ਼ਾਦਾ ਬਣਨ ਚ ਕਿੰਨਾ ਕੁ ਟਾਈਮ ਆ ਜੇ?
ਬਸ ਭਾਈ ਬਣ ਚੱਲਿਆ ਵਾ, ਸਬਜ਼ੀ ਬਣ ਗਈ ਆ, ਆਟਾ ਗੁੰਨ ਕੇ ਫੁਲਕੇ ਲਾਉਣੇ ਆ।
ਜੇ ਤੇ ਟਾਈਮ ਲੱਗਣਾ ਨਾ ਤਾਂ ਫਿਰ ਏਦਾਂ ਕਰੋ, ਚਾਹ ਬਣਾ ਦਿਓ ਸਾਨੂੰ ਘੁੱਟ ਘੁੱਟ।
ਚਲੋ ਉਹ ਤੁਹਾਡੀ ਮਰਜ਼ੀ ਆ, ਮੈਂ ਤਾਂ ਲਾ ਹੀ ਦੇਣੇ ਫੁਲਕੇ।
ਠੀਕ ਹੈ, ਚਲੋ ਚਾਹ ਬਣਾ ਕੇ ਤੇ ਫਿਰ ਘੱਲ ਦਿਓ ਸਾਡੇ।
ਹਾਂ, ਅੱਜ ਮੈਂ ਹੈਗੀ ਇਕੱਲੀ ਨਾ, ਦੂਸਰੇ ਸਕੂਲੇ ਗਈ ਹੈ ਨਾ।
ਠੀਕ, ਠੀਕ।
ਤਾਂ ਕਰਕੇ ਟਾਈਮ ਲੱਗ ਗਿਆ।
ਚਲੋ ਕੋਈ ਨਹੀਂ।
ਵੇਖ ਲਾ ਜਸ਼ਨ, ਅਜੇ ਵੀ ਤੂੰ ਨਾ ਪੜ੍ਹੇ ਨਾ ਤੇ ਬੜੀ ਮਾੜੀ ਗੱਲ ਵਾ ਤੇਰੇ ਵਾਸਤੇ। ਦਾਦੀ ਤੇਰੀ ਨੇ ਹੁਣ ਕਿੰਨੀ ਬੇਇੱਜ਼ਤੀ ਕੀਤੀ ਆ, ਮੂੰਹ ਸਿਰੋਂ ਕੁੰਦੀ ਕੁਛ, ਜੇ ਹੋਰ ਨੀ ਕੁਛ ਤੇ ਪਿਛਲਿਆਂ ਦੇ ਮਿਹਣੇ ਮਾਰਨ ਲੱਗ ਪੈਂਦੀ ਆ ਵੀ ਉੱਥੋਂ ਲਿਆ ਕੇ ਵਰਤ ਲਾ ਵੇ।
ਮੈਂ ਵੀ ਮੰਮੀ ਕੀ ਕਰਾਂ, ਮੈਂ ਭਾਵੇਂ ਤੁਹਾਡੇ 10-15 ਮਿੰਟ ਤੁਹਾਡੇ ਲਾਗੇ ਬੈਠਾ ਵਾਂ, ਮੇਰੇ ਸਿਰ ਪੀੜ ਹੋਣ ਡਿਆ ਪਿਆ। ਮੈਂ ਚਲੋ ਸਕੂਲੇ ਚੱਲ ਜਾਂਦਾ ਵਾਂ, ਮਗਰੋਂ ਭਾਵੇਂ ਤੁਸੀਂ ਕੀ ਕਰਦੇ ਰਹਿੰਦੇ ਮਗਰੋਂ।
ਮੈਂ ਨੀ ਗੀ ਲੜਦੀ, ਮੈਂ ਹੁਣ ਤੇਰੀ ਪੜ੍ਹਾਈ ਬਦਲੇ ਹੀ ਡਈ ਆ, ਹੋਰ ਮੈਂ ਕਿਹੜੀ ਗੱਲੋਂ ਉਹਨਾਂ ਦੇ ਨਾਲ ਲੜਨਾ ਵਾ। ਤੇ ਤੂੰ ਏਦਾਂ ਕਰ, ਹੁਣ ਪੜ੍ਹ ਵੀ, ਮੁੜ ਕੇ ਨਾ ਮੇਰਾ ਪੁੱਤ ਏਦਾਂ ਕਰੀਂ ਵੀ, ਫੇਰ ਮੈਨੂੰ ਏਦਾਂ ਹੀ ਗੱਲਾਂ ਹੋਣੀਆਂ ਈ ਓ। ਲਾਹ ਵਰਦੀ ਵੁਰਦੀ ਤੇ ਫੋਨ ਨਾ ਚਲਾਈਂ ਵੀ।
ਅੱਧਾ ਘੰਟਾ ਮੈਂ ਪਹਿਲਾਂ ਚਲਾਉਣਾ ਫੋਨ, ਮੇਰੇ ਤੇ ਹੋਣ ਡਿਆ ਵੀ ਸਿਰ ਪੀੜ ਬਾਹਰ ਗੱਲਾਂ ਸੁਣ ਸੁਣ ਕੇ ਤੁਹਾਡੀਆਂ, ਤੇ ਮੁੜ ਕੇ ਮੈਂ ਆਪੇ ਪੜ੍ਹ ਲੂੰਗਾ।
ਤੇ ਫੋਨ ਚਲਾਇਆ ਹਟ ਜੂਗੀ? ਟੁੱਚ ਟੁੱਚ ਕਰਦਾ ਰਹਿਣਾ, ਮੈਂ ਤੋੜ ਦੇਣਾ ਈ ਓ। ਜਾ, ਜਾ ਕੇ ਤੇ ਵਰਦੀ ਲਾਹ ਤੇ ਰੋਟੀ ਪਾਣੀ ਖਾ ਪਹਿਲਾਂ। ਜਾ ਤਾਈ ਆਪਣੀ ਕੋਲੋਂ ਲਾ ਰੋਟੀ।
ਮੈਨੂੰ ਕੀ ਆ? ਮੈਨੂੰ ਕੀ ਹੋਣਾ, ਫੋਨ ਤੋੜ ਦੋ ਤੁਹਾਡੀ ਗੱਲ ਘੁੱਟ ਜਾਣੀ ਆ। ਓਦਾਂ ਤੇ ਨਾਨੀ ਨਾਲ 3-3, 2.5-2.5 ਘੰਟੇ ਗੱਲਾਂ ਨਹੀਂ ਕਰਦੇ, ਪਰ ਐ ਕਿਹੜੀਆਂ ਤੁਸੀਂ ਗੱਲਾਂ ਸੋ ਕੇ ਬਹਿੰਦੇ ਆ। ਮੇਰੇ ਹਿਸਾਬ ਨਾਲ ਉਨੀਆਂ ਕੁ ਸਾਡੇ ਘਰ ਨੀ ਗੱਲਾਂ ਹੁੰਦੀਆਂ ਹੋਣੀਆਂ ਸਾਰੀਆਂ, ਜੇ ਦੱਸੋ ਉਹ ਦੱਸੋ, ਸਾਰੀਆਂ ਨਾਨੀ ਦੱਸ ਦਿੰਦੇ ਆ।
ਚੱਲ ਜਾ, ਦਾਦੀ ਦਾ ਚਮਚਾ ਨਾ ਬਣ, ਨਾਨੀ ਨਾਲ ਨਹੀਂ ਕਰਨੀਆਂ ਤੇ ਹੋਰ ਮੈਂ ਕਿਹਨਾਂ ਕਰਨੀਆਂ ਵਾ?
ਫੋਨ ਦੇ ਦਿਓ, ਕਿੱਥੇ?
ਨਹੀਂ ਨਹੀਂ, ਫੋਨ ਨਹੀਂ ਮਿਲਣਾ, ਜਾ। ਸਾਂਝੇ ਟੱਬਰ ਦਾ ਵੀ ਨਾ ਕੁਛ ਨਹੀਂ ਹਾਲ ਵੀ। ਦੱਸ, ਵੱਡੀ ਦੇ ਮੈਨੂੰ ਸੁਣਾਉਣ ਡੈ ਪੈਂਦੇ ਆ, ਉਹਦਾ ਮੈਨੂੰ ਅਹਿਸਾਨ ਵਾ? ਜੇ ਕਮਾਈ ਦੋਵੇਂ ਜਾਣੇ ਇਕੱਠੀ ਕਰਦੇ ਆ ਤੇ ਇਸ ਘਰ ਦੇ ਵਿੱਚ ਆਉਂਦੇ ਹੀ ਆ, ਤੇ ਜੇ ਮੇਰੇ ਮੁੰਡੇ ਤੇ ਲਾ ਦੇਣਗੇ ਤੇ ਫਿਰ ਕੀ ਆ? ਮੇਰਾ ਕੱਲਾ ਕੱਲਾ ਵਾ, ਉਹਦੇ ਦੋ ਵਾ। ਮੇਰੀ ਮਾਂ ਨੇ ਵੀ ਉਦੋਂ ਕੁਛ ਸੋਚਿਆ ਹੀ ਨਹੀਂ ਆ। ਆਈ ਉੱਥੋਂ ਮੈਂ ਕਿੱਦਾਂ ਦੀ ਸੀ ਤੇ ਕੀ ਇਹਨਾਂ ਦੇ ਘਰ ਆ ਕੇ ਤੇ ਬਣ ਗਈ ਆ ਮੈਂ। ਆ ਮਾਤਾ ਤੇ ਕਿਤੇ ਪੈਸਾ ਕੱਢਦੀ ਹੀ ਨਹੀਂ ਆ, ਐਡੀ ਕੰਜੂਸ ਵਾ ਨਾ ਕਿਤੇ, ਨਾਲ ਸਾਨੂੰ ਵੀ ਓਦਾਂ ਦੇ ਕਰ ਛੱਡਿਆ ਵਾ। ਕੰਮ ਧੰਦਾ ਨਾ ਫੇਰ ਹੀ ਕੋਈ ਵੇਹਨੀ ਆ, ਪਹਿਲਾਂ ਮੰਮੀ ਨੂੰ ਫੋਨ ਨਾ ਕਰਾਂ ਮੈਂ, ਝੋਨੇ ਦੇ ਪੈਸੇ ਵੱਟੇ ਹੋਣੇ ਆ। ਹਰ ਵਾਰੀ ਨਾ ਵੱਡੀ ਲੈ ਜਾਂਦੀ ਆ ਮੰਮੀ ਨੂੰ ਠੱਗ ਕੇ। ਐਰਕਾਂ ਦੀ ਵਾਰੀ ਨਾ ਮੰਮੀ ਨੂੰ ਕਹਿਣਾ ਮੈਨੂੰ ਦੇ ਦੇ ਪੈਸੇ, ਉਹ ਆਪਣੇ ਘਰ ਸੌਖੀ ਆ, ਫੇਰ ਵੀ ਮੰਮੀ ਮੰਮੀ ਕਰਕੇ ਤੇ ਲੈ ਜਾਂਦੀ ਆ। ਮੇਰੇ ਵੀ ਤੇ ਪਿਓ ਦੀ ਜਾਇਦਾਦ ਵਾ, ਕੀ ਗੱਲ ਮੰਮੀ ਮੈਨੂੰ ਨੀ ਚਾਰ ਛਿੱਲੜਾਂ ਦੇ ਸਕਦੀ? ਮੈਂ ਕਹਿਣਾ ਮੈਂ ਆਪਣਾ ਮੁੰਡਾ ਕਨਵੈਂਟ ਸਕੂਲੇ ਪਾਉਣਾ ਵਾ ਤੇ ਮੰਮੀ ਤੂੰ ਮੈਨੂੰ ਦੇ ਪੈਸੇ। ਲਾਉਣੀ ਆ ਫੋਨ, ਐਰਕੀ ਮੈਂ ਲਿਆਉਣੀ ਮਾਤਾ ਕੋਲੋਂ ਪੈਸੇ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਹੋਰ ਸੁਣਾ ਕਵਲ, ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ ਵਾ।
ਹੋਰ ਤੇਰੀ ਸੱਸ ਨੇ ਅੱਖ ਬਣਾਈ ਆ, ਠੀਕ ਵਾ?
ਠੀਕ ਵਾ ਕਿ ਸੱਸ ਨੂੰ ਕਿਹੜੀ ਉੱਥੇ ਗੋਲੀ ਵੱਜੀ, ਸੱਸ ਭਾਵੇਂ ਅੱਖਾਂ ਬਣਾ ਲੇ ਤੇ ਭਾਵੇਂ ਲੱਤਾਂ ਬਣਾ ਲੇ, ਉਹਨੇ ਏਦਾਂ ਕਾਇਮ ਹੀ ਰਹਿਣਾ ਘੋੜੇ ਵਰਗੀ।
ਹਾਏ ਹਾਏ, ਉਹਨੂੰ ਕਹਿ ਅੱਖਾਂ ਬਣਾਈਆਂ ਵਾ, ਨਾ ਇੰਨਾ ਬੋਲਿਆ ਕਰ, ਸਿਰ ਨੂੰ ਜ਼ੋਰ ਜਾਂਦਾ ਵਾ।
ਉਹਨੇ ਤੇ ਲਹੂ ਪੀਤਾ ਵਾ ਸਾਡਾ।
ਕਿਹੜੀ ਗੱਲੋਂ ਲਹੂ ਪੀਤਾ ਵਾ?
ਮੰਮੀ, ਮੈਂ ਤੁਹਾਨੂੰ ਇੱਕੋ ਗੱਲ ਦੱਸਾਂ, ਮੈਂ ਮੁੰਡਾ ਆਪਣਾ ਜਿਹੜਾ ਵਾ ਨਾ ਪ੍ਰਾਈਵੇਟ ਸਕੂਲੇ ਪਾਉਣਾ ਵਾ ਤੇ ਉਹ ਮੇਰੇ ਆਖੇ ਨਹੀਂ ਲੱਗਣ ਡੇ, ਕਹਿੰਦੇ ਸਰਕਾਰੀ ਸਕੂਲੇ ਹੀ ਪੜ੍ਹਾਉਣਾ ਵਾ।
ਹਾਂ ਤੇ ਤੂੰ ਹੁਣ ਪ੍ਰਾਈਵੇਟ ਪਾਉਣਾ ਵਾ?
ਮੈਂ ਪ੍ਰਾਈਵੇਟ ਪਾਉਣਾ ਵਾ।
ਤੇ ਪਾ ਲਓ ਤੁਸੀਂ, ਸਭ ਕਾਸੇ ਵਾਲੇ ਜੇ, ਪਾਓ ਪ੍ਰਾਈਵੇਟ।
ਸਵਾਹ ਵਾ ਸਭ ਕਾਹੇ ਵਾਲੇ। ਉਦੋਂ ਮਾਤਾ ਤੁਸੀਂ ਵੀ ਨੀ ਕੁਛ ਵੇਖਿਆ ਵੀ, ਕੱਲਾ ਕੱਲਾ ਮੁੰਡਾ ਵੇਖੋ ਤੁਸੀਂ, ਲੱਭ ਲਏ ਆ ਦੋ ਭਰਾ, ਹੁਣ ਉਹ ਆਂਦੇ ਵੀ ਸਾਂਝੇ ਟੱਬਰ ਵਿੱਚ ਏਦਾਂ ਦਾ ਹੀ ਹੋਣਾ ਵਾ, ਟਾਈਮ ਗੁਜ਼ਾਰੀ ਕਰੀ ਜਾ ਵੀ।
ਨਹੀਂ ਪੁੱਤ, ਫਿਰ ਏਦਾਂ ਨਹੀਂ ਨਾ ਕਰੀਦਾ ਹੁੰਦਾ, ਫਿਰ ਹੁਣ ਆਪਣੇ ਬੱਚੇ ਤੇ ਹੁਣ ਆਪ ਹੀ ਪੜ੍ਹਾਉਣੇ ਆ ਨਾ।
ਮੈਂ ਨੀ ਏਦਾਂ ਕਰਨਾ ਵੀ, ਉਹ ਮੇਰੀ ਸੱਸ ਨੇ ਮਿਹਣਾ ਮਾਰਿਆ ਵਾ ਵੀ ਆਪਣੀ ਮਾਂ ਕੋਲ ਲਿਆ ਕੇ ਲਾ ਲਾ, ਤੇ ਉਹਨੂੰ ਹੁਣ ਮੈਂ ਨੀਵੇਂ ਕਰਨਾ ਈ ਓ ਤੇ ਮੈਨੂੰ ਪੈਸੇ ਦੇ ਵੀ।
ਸੱਸ ਨੇ ਮਿਹਣਾ ਮਾਰਿਆ, ਪੇਕਿਆਂ ਤੋਂ ਲਿਆ ਕੇ ਪੜ੍ਹਾ।
ਆਹੋ, ਆਂਦੀ ਇਹ ਨਾਨੀ ਪੜ੍ਹਾ ਲੈ ਫਿਰ।
ਅੱਛਾ, ਚੱਲ ਕੋਈ ਨਹੀਂ, ਏਡੀ ਕਾਹਲੀ ਕਿਉਂ ਪੈ ਗਈ ਆ? ਕੋਈ ਨਹੀਂ, ਜਿਰਾ ਕਰ।
ਮੈਨੂੰ ਨੀ ਪਤਾ, ਮੈਂ ਨੀ ਜੇਰਾ ਕਰਨਾ ਵੀ। ਵੱਡੀ ਨੂੰ ਤੂੰ ਮਾਤਾ ਸਾਰੇ ਪੈਸਾ ਧੇਲਾ ਦੇ ਕੇ ਤੇ ਉਹਦੇ ਨਿਆਣੇ ਸੈੱਟ ਕਰਦੇ ਆ, ਤੇ ਹੁਣ ਮੈਨੂੰ ਵੀ 50-60 ਹਜ਼ਾਰ ਰੁਪਈਆ ਦੇ ਵੀ, ਵਾਹਵਾ ਤੂੰ ਝੋਨੇ ਦੇ ਵੱਟੇ ਆ।
ਵੱਟੇ ਤੇ ਹੈਗੇ ਆ, ਚੱਲ ਹਜੇ ਉਹਦੀ ਪੜ੍ਹਾਈ ਤੇ ਪੂਰੀ ਹੋ ਲੈਣ ਦੇ।
ਮੈਂ ਤੈਨੂੰ ਕਿਹਾ ਨਾ ਵੀ ਮੈਨੂੰ ਪੜ੍ਹਾਈ ਪੂਰੀ ਤੇ ਤਾਂ ਹੀ ਹੋਊਗੀ ਜੇ ਮੈਂ ਸਰਕਾਰੀ ਸਕੂਲੋਂ ਹਟਾ ਕੇ ਤੇ ਪ੍ਰਾਈਵੇਟ ਪਾਉਂਗੀ।
ਚੱਲ ਕੋਈ ਨਹੀਂ, ਫਿਰ ਆ ਜੀਂ ਕਿਸੇ ਦਿਨ, ਕਰ ਲਾਂਗੇ।
ਕਿਸੇ ਦਿਨ ਕੀ, ਮੇਰਾ ਕੋਈ ਪਤਾ ਨਹੀਂ, ਮੈਂ ਭਾਵੇਂ ਸਵੇਰੇ ਹੀ ਆ ਜਾਂ, ਤੇ ਮੈਨੂੰ ਪੈਸੇ ਚਾਹੀਦੇ ਈ ਓ, ਮੁੜ ਕੇ ਹੋਰ ਭਰਾ ਭਰਜਾਈ ਸਾਂਭ ਲੈਣ ਵੀ।
ਨਹੀਂ ਚੱਲ ਕੋਈ ਨਹੀਂ, ਆ ਜੀਂ।
ਹੈਗੇ ਆ ਨਾ ਓਦਾਂ ਤੇਰੇ ਕੋਲ?
ਵੇਖਾਂ ਕਿੱਦਾਂ ਮਾਤਾ ਪੀਂਘਾਂ ਪਾ ਕੇ ਬੈਠੀ ਆ। ਕਦੀ ਇਹਦੀ ਭੈਣ ਦਾ ਫੋਨ ਆ ਜਾਂਦਾ, ਕਦੀ ਇਹਦੀਆਂ ਕੁੜੀਆਂ ਦਾ ਫੋਨ ਆ ਜਾਂਦਾ। ਸਾਰੀ ਦਿਹਾੜੀ ਤੇ ਇਹਦਾ ਕੰਨ ਨਾਲੋਂ ਫੋਨ ਨਹੀਂ ਲੱਥਦਾ। ਤੇ ਜੇ ਕਿਤੇ ਘਰ ਦਾ ਕੰਮ ਕੋਈ ਕਹਿ ਦੋ, ਮਾੜੀ ਮੋਟੀ ਕਿਤੇ ਸਬਜ਼ੀ ਚੀਰਨ ਨੂੰ ਕਹਿ ਦਈਏ ਤੇ ਆਖ ਦਿੰਦੀ ਆ, ਮੇਰੀਆਂ ਲੱਤਾਂ ਦੁਖਦੀਆਂ, ਮੇਰਾ ਸਿਰ ਦੁਖਦਾ, ਮੇਰੇ ਕੋਲ ਕੋਈ ਕੰਮ ਹੀ ਨਹੀਂ ਹੁੰਦਾ। ਹੁਣ ਇਹਦਾ ਸਿਰ ਬੜਾ ਕਾਇਮ ਆ। ਹੁਣ ਕੁੜੀ ਦਾ ਹੀ ਫੋਨ ਮੈਨੂੰ ਲੱਗਦਾ ਵਾ, ਲੱਗਦਾ ਪਾਤੀ ਫੇਰ ਕੋਈ ਫਰਮਾਇਸ਼। ਅੱਗੇ ਇੱਕ ਨੇ ਸਗਾਤ ਨੇ ਪਿਛਲੀ ਫਸਲ ਸੁੱਟੀ ਸੀ ਤੇ ਉਹਨੇ ਲਹੂ ਪੀਤਾ ਸੀਗਾ। ਅਹੇ ਜੀ ਮੰਮੀ ਮੈਨੂੰ ਬੈੱਡ ਲੈ ਕੇ ਦੇ, ਤੇ ਉਹ ਵੀ ਨਾਲ ਜਾ ਕੇ ਵਧੀਆ ਲੈਣਾ ਸੈੱਟ ਪੂਰਾ ਹੀ। ਉਹ ਸਾਰਾ ਉੱਧਰ ਦਿੱਤੇ ਗਏ ਤੇ ਹੁਣ ਇਹਦੀ ਵਾਰੀ, ਇਹ ਵੀ ਕੋਈ ਲੱਗਦਾ ਫਰਮਾਇਸ਼ਾਂ ਹੀ ਪਾਉਣ ਡਈ ਆ। ਇੰਨਾ ਨਹੀਂ ਦਿਖਦਾ ਵੀ ਮੇਰਾ ਭਰਾ ਵਿਚਾਰਾ ਮਾੜਾ ਮਾਤੜ ਹੈਗਾ ਵਾ, ਜੇ 2-4 ਕਿੱਲੇ ਪੈਲੀ ਦੇ ਹੈਗੇ ਆ ਤੇ ਵਿਚਾਰੇ ਨੂੰ ਕੋਈ ਘਰ ਦਾ ਵੀ ਮੂੰਹ ਸਿਰ ਬਣਾ ਲੈਂਦਾ, ਪਰ ਨਾ, ਇਹਨਾਂ ਦਾ ਹੀ ਨਹੀਂ ਢਿੱਡ ਭਰਦਾ, ਜੋ ਕੁਛ ਨਹੀਂ ਇਹਨਾਂ ਦੇ ਢਿੱਡ 'ਚ ਹੀ ਪਾਈ ਜਾਂਦੀ ਆ। ਮੈਨੂੰ ਤੇ ਸਮਝ ਨਹੀਂ ਆਉਂਦੀ ਇਹ ਬੁੱਢੜੀ ਦੀ ਵੀ ਇਹਨੂੰ ਪੁੱਤ ਦਾ ਵੀ ਆਪਣੇ ਦਾ ਫਿਕਰ ਹੈਗਾ ਕਿ ਨਹੀਂ ਹੈਗਾ।
ਮੈਂ ਕਿਹਾ ਚੱਲ ਆ ਜੀਂ, ਕੀ ਤੈਨੂੰ ਏਡੀ ਬੇਵਸਾਹੀ ਪੈ ਗਈ ਆ?
ਚੱਲ ਠੀਕ ਆ ਮੰਮੀ, ਆਊਂਗੀ ਮੈਂ। ਮੈਨੂੰ ਠੰਡਾ ਕਰਨ ਡਿਆ ਵਾ, ਇਹਨਾਂ ਨੇ ਤੇ ਕਿਤੇ ਜਾਨ ਸੁੱਕਣੇ ਪਾਈ ਮੇਰੀ।
ਚੱਲ ਜਿੱਦਣ ਤੇਰਾ ਜੀ ਕਰੂਗਾ ਆ ਜੀਂ।
ਚੰਗਾ।
ਕੰਤੋ, ਉਧਰ ਰੌਲਾ ਪੈਣ ਡਿਆ ਈ, ਉਹ ਡਈ ਉਹ ਖੱਪ ਪਾਉਣ। ਉਹਨਾਂ ਆਪਣੀ ਮਾਂ ਨੂੰ ਲਾ ਲਿਆ ਫੋਨ।
ਹਾਂ।
ਤੇ ਤੂੰ ਵੀ ਹੁਣ ਜਿੱਦ ਛੱਡ ਦੇ ਹਾਂ, ਉਹਨੂੰ ਮੁੰਡੇ ਨੂੰ ਪਾ ਲੈਨੇ ਆ ਪ੍ਰਾਈਵੇਟ ਸਕੂਲੇ, ਕੁਛ ਨਹੀਂ ਹੁੰਦਾ।
ਤੇ ਮੁੰਡੇ ਨੂੰ ਤੇ ਤੁਸੀਂ ਪਾ ਦੋਗੇ ਪ੍ਰਾਈਵੇਟ ਸਕੂਲੇ, ਤੇ ਉਹ ਦੂਜੀ ਨਾ ਰੌਲਾ ਪਾਊਗੀ, ਉਹ ਨਾ ਘਰ ਦੇ ਵਿੱਚ ਕਲੇਸ਼ ਪਾਊਗਾ ਵੀ ਇਹਦੇ ਮੁੰਡੇ ਨੂੰ ਪਾਤਾ ਪ੍ਰਾਈਵੇਟ ਸਕੂਲੇ ਤੇ ਮੇਰੀਆਂ ਕੁੜੀਆਂ ਮਾੜੀਆਂ ਵਾ। ਅੱਜ ਕੱਲ੍ਹ ਧੀਆਂ 'ਚ ਤੇ ਪੁੱਤਾਂ 'ਚ ਕੋਈ ਫਰਕ ਨੀ ਗਾ ਹੁੰਦਾ।
ਉਹ ਕੋਈ ਗੱਲ ਨਹੀਂ, ਉਹ ਪੜ੍ਹ ਗਈਆਂ ਵਾ, ਪੜ੍ਹ ਕੇ ਹੁਣ ਕਾਲਜ ਜਾਣ ਡਈਆਂ ਵਾ, ਕੁਛ ਨਹੀਂ ਹੁੰਦਾ ਇਸ ਗੱਲ ਨੂੰ। ਤੇ ਜਾਣ ਦੀ ਆਪਾਂ ਕਲਾ ਤੋਂ ਬਚ ਜਾਈਏ, ਚੰਗੇ ਰਹਿ ਜਾਂਗੇ।
ਤੁਸੀਂ ਤੇ ਨਾ ਨਿਆਣਿਆਂ ਵਾਲੀਆਂ ਹੀ ਮਾਰਦੇ ਰਹਿੰਦੇ ਈ ਓ। ਇੱਕ ਘਰ ਦੇ ਵਿੱਚ ਕਿੱਦਾਂ ਗੱਲਾਂ ਛਪਾਈਆਂ ਜਾਣਗੀਆਂ ਵੀ ਉਹ ਪਤਾ ਨਹੀਂ ਲੱਗਣਾ ਵੀ ਉਹ ਕਾਲਜ ਜਾਂਦੀਆਂ ਤੇ ਉਹ ਪ੍ਰਾਈਵੇਟ ਜਾਂਦਾ ਵਾ ਕਿ ਕਿੱਥੇ ਜਾਂਦਾ ਵਾ। ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਤੁਹਾਡੀ ਤੇ ਉਂਝ ਹੀ ਮੱਤ ਵੱਜੀ ਆ, ਪਤਾ ਨਹੀਂ ਕੀ ਹੁੰਦਾ ਤੁਹਾਨੂੰ। ਮੈਂ ਕਾਹਦੀ ਮੰਜੀ ਤੇ ਬਹਿ ਗਈ ਆ? ਤੁਸੀਂ ਤੇ ਘਰ ਦੇ ਵਿੱਚ ਨਾ ਪਤਾ ਨਹੀਂ ਵੀ ਮੈਂ ਇੱਕ ਮੁੱਠ ਰੱਖੀਆਂ ਸੀ, ਤੁਹਾਨੂੰ ਤੇ ਇਹਨਾਂ ਨੌਹਾਂ ਧੀਆਂ ਨੂੰ ਰੱਖਣਾ ਹੀ ਨਹੀਂ ਆਉਂਦਾ ਵੀ ਕਿੱਦਾਂ ਰੱਖਣੀਆਂ ਤੇ ਕਿੱਦਾਂ ਨਹੀਂ।
ਤੂੰ ਤਾਂ ਹੁਣ ਇੱਥੇ ਅੰਦਰ ਆਣ ਕੇ ਬਹਿ ਜਾਂਦੀ ਆ ਤੇ ਮੈਂ ਸਾਰਾ ਦਿਨ ਭੁੱਜਦਾ ਰਹਿਣਾ ਵਾ, ਕਦੀ ਉਧਰ ਸੁਣ, ਕਦੀ ਇੱਧਰ ਸੁਣ, ਮੈਂ ਚੰਗਾ ਸੌਖਾ ਵਾਂ।
ਤੇ ਮੈਂ ਚੰਗੀ ਸੌਖੀ ਬੈਠੀ ਆ। ਜੇ ਮੈਂ ਅੱਖ ਬਣਾ ਹੀ ਲਈ ਆ ਤੇ ਤੁਸੀਂ ਮੈਨੂੰ ਬਹੁਤ ਰੈਸਟ ਦੇਣ ਡਏ ਹੋ, ਸਾਰੇ ਜਾਣੇ ਦੇਣ ਡਏ ਰਲ ਮਿਲ ਕੇ ਵੀ ਰੈਸਟ ਕਰਨ ਡਈ ਆ ਇਹ। ਓਨੀ ਕੀ ਮੇਰੀ ਅੱਖ ਬਣਨੀ ਨਾ, ਹੁਣ ਇੰਨੇ ਪੈਸੇ ਲਾ ਵੀ ਦਿੱਤੇ ਆ ਤੇ ਜੇ ਨਾ ਕੱਲ ਨੂੰ ਚੰਗੀ ਬਣੀ ਤੇ ਫਿਰ ਡਾਕਟਰਾਂ ਨੂੰ ਦੋਸ਼ ਦੇਣਾ ਵਾ। ਉਹ ਗੱਲ ਰੱਖਣ ਤੇ ਅਸੀਂ ਆਪਣਾ ਪਰਹੇਜ਼ ਨਹੀਂ ਡਏ।
ਚੱਲ ਕਰਾਈ ਜਾ ਕੁੜਮਾ ਜੇ ਬੇਇੱਜ਼ਤੀ, ਉੱਥੋਂ ਪੈਸੇ ਲਿਆਊ ਤੇ ਵਾਹਵਾ ਤੇਰੀ ਇੱਜ਼ਤ ਬਣੂਗੀ, ਬਹੁਤ ਤੈਨੂੰ ਸਾਵਾ ਮਿਲੂਗੀ ਤੈਨੂੰ।
ਨਾ ਇੱਜ਼ਤ ਬਣੂ ਤੇ ਨਾ ਬਣੇ, ਤੇ ਜੇ ਲਿਆਊ ਮਾਂ ਕੋਲੋਂ ਤੇ ਕੀ ਆਖਰ ਆ ਚੱਲੀ ਆ। ਉਦੋਂ ਤੇ ਉਹਨਾਂ ਨੇ ਐਉਂ ਕੀਤਾ ਵੀ ਜਿੱਦਾਂ ਕੰਨੋਂ ਫੜ ਕੇ ਕੱਢਤੀ ਹੁੰਦੀ, ਦੇਤੀ ਤੇ ਉਹਨਾਂ ਕਬਲੀ ਨਹੀਂ। ਤੇ ਹੁਣ ਵੇਖ ਲੈਣੀ ਆ ਨਾ, ਮੁੰਡਾ ਪੜ੍ਹਾ ਕੇ ਤੇ ਕੀ ਇਹ ਡੀਸੀ ਲਵਾ ਦਿੰਦੀ ਆ।
ਕੀ ਕਰਨ ਡਈ ਆ? ਲੱਗਦਾ ਜੀ ਮਿਰਚਾਂ ਹੀ ਤੋੜਨ ਡਈ ਆ। ਕਦੋਂ ਸਭ ਰੋਟੀ ਰੋਣੀ, ਭੁੱਖ ਲੱਗੀ ਮੈਨੂੰ ਕਰਾਂ ਦੀ।
ਹਾਂ ਹਾਏ, ਜਿਹੜੀਆਂ ਮਿਰਚਾਂ ਵਾ ਨਾ, ਇਹ ਮੈਂ ਰਾਤ ਦੀ ਸਬਜ਼ੀ ਲਈ ਤੋੜਨ ਡਈ ਆ ਤੇ ਤੁਹਾਡੀ ਰੋਟੀ ਨਾ ਮੈਂ ਸਵੇਰੇ ਹੀ ਬਣਾਤੀ ਸੀਗੀ। ਮੈਂ ਤੇ ਤੁਹਾਨੂੰ ਆਵਾਜ਼ ਵੀ ਮਾਰੀ ਸੀਗੀ ਤੇ ਤੁਸੀਂ ਖੜੀ ਨਹੀਂ, ਰੋਟੀ ਤੇ ਤੁਹਾਡੀ ਪਈ ਰਹਿ ਗਈ ਘਰੇ ਹੀ।
ਜੇ ਟਾਈਮ ਸਿਰ ਪੈਕ ਕਰੇ ਨਾ ਤੇ ਬੰਦਾ ਲੈ ਵੀ ਜਾਵੇ, ਫਿਰ ਉੱਠਣਾ ਦਾ ਸੁੱਖ ਤੇ ਬੰਦਾ ਉੱਠ ਕੇ ਰੋਟੀ ਪੈਕ ਕਰ ਦੇ।
ਆਹੋ ਕੇ ਆਪ ਤੁਸੀਂ ਸਾਰੀ ਦਿਹਾੜੀ ਦੁਕਾਨਾਂ ਦੇ ਉੱਤੇ ਧੱਕੇ ਖਾਂਦੇ ਫਿਰੋ, ਉੱਥੇ ਕੰਮ ਧੰਦਾ ਕਰਦੇ ਫਿਰੋ ਤੇ ਜਿਹੜਾ ਘਰ ਦਾ ਕੰਮ ਵਾ ਉਹ ਕਿਸੇ ਨੇ ਕਰਨਾ ਨਹੀਂ ਆ। ਮਾਂ ਤੁਹਾਡੀ ਨੇ ਪੈਲੀ ਠੇਕੇ ਤੇ ਚੜਾਈ ਆ, ਉਹਨੂੰ ਤੇ ਕੋਈ ਫਿਕਰ ਫਾਕਾ ਨਹੀਂ ਹੈਗਾ ਵੀ ਮੇਰਾ ਪੁੱਤ ਬਾਹਰ ਧੱਕੇ ਖਾਂਦਾ ਫਿਰਦਾ ਵਾ। ਠੇਕਾ ਵੇਚ ਲੈ ਲੂ ਕੇ ਫਸਲ ਵੇਚ ਵੱਟ ਕੇ ਤੇ ਆਪਣੀ ਜੇਬ 'ਚ ਪਾ ਲੈਂਦੀ ਆ।
ਤੇ ਫਿਰ ਕੀ ਕਰ ਸਕਦੇ ਆਪਾਂ? ਉਹ ਤਾਂ ਮਾਤਾ ਨੂੰ ਚਾਹੀਦਾ ਨਾ ਵੀ ਸਾਨੂੰ ਦੇਵੇ, ਹੁਣ ਸਾਨੂੰ ਤੇ ਮਿਹਨਤ ਕਰਨੀ ਪੈਣੀ ਆ।
ਮਾਤਾ ਨੂੰ ਚਾਹੀਦਾ ਵਾ, ਮਾਤਾ ਨੂੰ ਇੰਨਾ ਨਹੀਂ ਦਿਖਦਾ ਵੀ ਮੇਰਾ ਪੁੱਤ ਕੱਲਾ ਕੱਲਾ ਵਾ ਤੇ ਇੰਨੀ ਉਹ ਵਿਚਾਰਾ ਕਮਾਈ ਕਰਨ ਡਿਆ ਵਾ। ਉਹਨੂੰ ਤੇ ਆਪਣੇ ਪੁੱਤ ਦਾ ਘਰ ਦਿਖਦਾ ਨਹੀਂ ਆ, ਸਾਨੂੰ ਤੇ ਦਿਖਦਾ ਹੀ ਆ ਨਾ। ਪਰ ਨਾ ਆਖ ਦਿੰਦੀ ਜੋ ਕੁਛ ਨਹੀਂ ਆ ਮੇਰੀਆਂ ਕੁੜੀਆਂ ਨੂੰ ਹੀ ਦਿੱਤਾ ਜਾਵੇ, ਉਹਨਾਂ ਦੇ ਢਿੱਡ 'ਚ ਹੀ ਪੈ ਜੇ, ਉਹੋ ਹੀ ਆ ਮੇਰੇ ਲਈ ਸਭ ਕੁਛ, ਇਹ ਤੇ ਮੇਰੇ ਕੁਛ ਲੱਗਦੇ ਹੀ ਨਹੀਂ ਆ।
ਉਹ ਚੱਲ ਚੁੱਪ ਕਰ, ਤੂੰ ਹੀ ਬਹੁਤੀ ਰੌਲੀ ਨਾ ਪਾਇਆ ਕਰ। ਜੇ 150 ਦੇ ਵੀ ਦਿੰਦੀ ਕੁੜੀਆਂ ਨੂੰ ਤੇ ਕਿਹੜੀ ਗੱਲ ਵਾ?
ਅੱਛਾ, ਤੁਸੀਂ 150 ਦੀ ਗੱਲ ਕਰਨ ਡਏ ਹੋ, ਇੱਥੇ ਲੱਖਾਂ ਦੀ ਗੱਲ ਆ। ਮੈਨੂੰ ਇੱਕ ਗੱਲ ਦੱਸੋ ਵੀ ਹਰ ਮਹੀਨੇ ਸੌਦਾ ਘਰ ਦੇ ਵਿੱਚ ਤੁਸੀਂ ਲੈ ਕੇ ਆਉਂਦੇ ਹੋ, ਜੇ ਕਿਸੇ ਰਿਸ਼ਤੇਦਾਰ ਦੇ ਮਿਲਣਾ ਤੇ ਤੁਸੀਂ ਮਿਲਦੇ ਹੀ ਹੋ ਨਾ। ਮਾਤਾ ਕਦੀ ਆਪਣੇ ਆਪ ਮਾਤਾ ਨੇ ਕਿਹਾ ਵਾ ਵੀ ਲੈ ਪੁੱਤ ਫਲਾਣੇ ਦੇ ਕੋਈ ਕਾਰਜ ਆਇਆ ਵਾ ਤੇ ਪੁੱਤ ਆ ਲੈ ਤੂੰ ਵੀ 10-20 ਹਜ਼ਾਰ ਰੁਪਈਆ, ਤੁਸੀਂ ਦੋਵੇਂ ਜੀ ਕੱਪੜੇ ਬਣਾ ਲਿਆਓ ਜਾਂ ਉਹਨਾਂ ਦੇ ਕੱਪੜੇ ਬਣਾ ਲਿਓ। ਨਾ, ਉੱਥੇ ਗੁੰਗ ਵੱਟਾ ਬਣ ਕੇ ਬੈਠੀ ਰਹਿੰਦੀ ਆ। ਕਦੀ ਉਹਨੇ 10 ਰੁਪਈਏ ਨਹੀਂ ਤੁਹਾਡੇ ਹੱਥ ਤੇ ਰੱਖੇ ਤੇ ਅਸੀਂ ਪੈਲੀ ਬੰਨੇ ਨੂੰ ਕੀ ਕਰਨਾ ਵਾ ਜੇ ਅਸੀਂ ਸਾਰੀ ਦਿਹਾੜੀ ਹੱਡ ਘਸਾਉਂਦੇ ਰਹਿਣਾ ਵਾ ਤੇ।
ਤੇ ਕੀ ਕਰ ਸਕਦੇ? ਸਾਰਾ ਕੁੱਖ ਤੇ ਮਾਤਾ ਦੇ ਹੱਥ ਵਾ, ਸਾਡੇ ਹੱਥ ਤੇ ਕੁੱਖ ਨਹੀਂ ਹੈਗਾ ਜੀ। ਚੰਗਾ, ਜਦੋਂ ਹੋਊਗਾ ਨਾ ਤੇ ਬਾਅਦ ਚ ਵੇਖਾਂਗੇ ਜੀ।
ਤੇ ਫਿਰ ਹੋਣਾ ਵੀ ਨਹੀਂ ਹੈਗਾ, ਜੇ ਹਿਸਾਬ ਦੇ ਤੁਹਾਡੀਆਂ ਭੈਣਾਂ ਦੇ ਲੱਛਣ ਆ, ਢਿੱਡ ਤੇ ਉਹਨਾਂ ਦੇ ਨਹੀਂ ਭਰਦੇ ਤੇ ਅਸੀਂ ਕੀ ਕਰਾਂਗੇ ਇੱਥੇ?
ਤੈਨੂੰ ਮੈਂ ਦੱਸਾਂ, ਜੇਰਾ ਕਰ ਲਾ ਤੇ ਬਹੁਤੀ ਰੌਲੀ ਨਾ ਪਾ, ਕੰਧਾਂ ਨੂੰ ਕੰਨ ਹੁੰਦੇ। ਜੇ ਮਾਤਾ ਨੂੰ ਲੱਗ ਗਿਆ ਨਾ ਪਤਾ ਤੇ ਕੁੱਖ ਨਹੀਂ ਮਿਲਣਾ ਸਾਂ, ਮੁੜ ਕੇ ਹੱਥ ਮਲਦੀ ਰਹੇਂਗੀ ਉਹ।
ਮਾਤਾ ਨੇ ਕੀ ਸੋਚਿਆ ਵਾ? ਜੇ ਮਾਤਾ ਸਿਆਣੀ ਹੋਵੇ ਨਾ ਤੇ ਆਖੇ ਭਈ ਮੈਂ ਕਰਾਂ ਭੈਣਾਂ ਨੂੰ ਇਕੱਠੀਆਂ ਨੂੰ ਤੇ ਇਹਨਾਂ ਦੇ ਜੋ ਵੀ ਪੈਲੀ ਬੰਨਾ ਹੈਗਾ ਵਾ ਉਹਨਾਂ ਨੂੰ ਕਵਾਂ ਭਰਾ ਦੇ ਨਾਲ ਲਾ ਦੇਣ। ਪਰ ਇੱਕ ਗੱਲ ਹੈਗੀ ਆ, ਜੇ ਤੁਹਾਡੀ ਬੁੱਢੜੀ ਅੱਖਾਂ ਮੀਟ ਗਈ ਨਾ ਤੇ ਜੇ ਕਿਤੇ ਤੈਨੂੰ ਇੱਥੋਂ ਮਰਲਾ ਵੀ ਮਿਲ ਜੂਗਾ ਨਾ ਤੇ ਮੇਰਾ ਨਾਂ ਵਟਾ ਦੀਂ ਵੀ ਮੇਰੀ ਘਰ ਵਾਲੀ ਨੇ ਆਹ ਗੱਲ ਆਖੀ ਸੀਗੀ।
ਜਿੱਦਾਂ ਦੇ ਤੇਰੇ ਕੰਮ ਆ ਨਾ, ਮੈਨੂੰ ਤਾਂ ਲੱਗਦਾ ਇੱਥੋਂ ਕੁੱਖ ਨਹੀਂ ਮਿਲਣਾ, ਘਰੋਂ ਬਾਹਰ ਨਿਕਲਣਾ ਪੈਣਾ ਲੱਗਦਾ ਸਾਨੂੰ। ਜੇਰਾ ਰੱਖ, ਤੈਨੂੰ ਕਹਿ ਤਾ ਨਾ, ਜਦੋਂ ਮਾਤਾ ਚੱਲ ਗਈ ਇਸ ਦੁਨੀਆ ਤੋਂ ਸਾਨੂੰ ਮਿਲਣਾ ਵਾ, ਹੋਰ ਕਿਹਨੂੰ ਮਿਲਣਾ ਬਾਅਦ ਚ?
1 ਰੁਪਈਆ ਨਹੀਂ ਮਿਲਣਾ, ਅੱਜ ਵੀ ਮੇਰੇ ਕੋਲ ਲਿਖਾ ਲਓ ਤੇ ਕੱਲ ਵੀ ਲਿਖਾ ਲਓ, ਜਿੰਨੀਆਂ ਭੁੱਖੀਆਂ ਤੇਰੀਆਂ ਭੈਣਾਂ ਵਾ ਨਾ, ਉਹਨਾਂ ਤੇ ਜਮਾਨੇ ਤੇ ਨਹੀਂ ਕੋਈ ਹੋਣਾ।
ਉਹ ਚੱਲ ਚੁੱਪ ਕਰ, ਬਹੁਤਾ ਰੌਲੀ ਨਾ ਪਾ, ਚੰਗਾ ਆਪਣਾ ਕੰਮ ਕਰ, ਰੋਟੀ ਬਣਾ ਜਾ ਕੇ ਜਾ।
ਐਵੇਂ ਜੱਬਲੀਆਂ ਨਾ ਮਾਰ, ਉਹਨਾਂ ਨੇ ਇਹਦੀ ਮੁੰਡੇ ਦੀ ਕਮਾਈ ਖਾਣੀ ਆ ਵੀ ਉਹ ਪੜ੍ਹਾਉਣ ਤੇ ਉਹ ਪੈਸੇ ਲਾਉਣ।
ਇਹ ਜੋ ਬੜਾ ਆਕੜਦੀ ਆ ਵੀ ਮੈਂ ਆਪਣੀ ਮਾਂ ਕੋਲ ਪੈਸੇ ਲਿਆ ਕੇ ਤੇ ਪੜ੍ਹਾ ਲੈਨੀ ਆ, ਤੇ ਪੜ੍ਹਾ ਲੈ ਫਿਰ। ਜਿੱਦਣ ਪੜ੍ਹਾ ਲਊਗੀ ਨਾ ਤੇ ਜੇ ਸਾਨੂੰ ਵੱਡੀ ਪੁੱਛੂਗੀ ਤੇ ਫੇਰ ਅਸੀਂ ਆਖਾਂਗੇ ਵੀ ਆਪਣੇ ਪੇਕਿਆਂ ਤੋਂ ਪੈਸੇ ਲਿਆ ਕੇ ਤੇ ਡਈ ਆ। ਤੇ ਮੇਰੇ ਕੋਲ ਵਾ ਮੁਖਤਿਆਰੀ, ਮੈਂ ਨੀ ਉਹ ਦੇਣਾ ਆਨਾ ਵੀ, ਜਿੱਥੇ ਮਰਜ਼ੀ ਜ਼ੋਰ ਲਾ ਲੇ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਰਾਜ। ਮੇਰੀ ਸੁਣੋ ਗੱਲ, ਜੇ ਤੁਸੀਂ ਨਹੀਂ ਨਾ ਮੰਮੀ ਨਾਲ ਗੱਲ ਕਰਨੀ ਤੇ ਮੈਂ ਜਾ ਕੇ ਕਰ ਲੈਣੀ ਆ।
ਉਹ ਅਰਮਾਨ ਨਾਲ ਬਹਿ ਜਾ, ਕਲੇਸ਼ ਨਾ ਪਾਈਂ, ਮਾਤਾ ਤੁਰੀ ਆਉਂਦੀ ਓ।
ਤੁਰੀ ਆਉਂਦੀ ਆ ਤੇ ਤੁਰੀ ਆਵੇ, ਮੈਨੂੰ ਭਾਵੇਂ ਤੁਹਾਡੇ ਕੋਲ ਦੋ ਖਾਣੀਆਂ ਪੈਣ, ਜਿਹੜਾ ਸਿਆਪਾ ਪੈਂਦਾ ਵਾ ਨਾ ਅੱਜ ਹੀ ਪਊਗਾ, ਮੈਂ ਨਹੀਂ ਚੁੱਪ ਕਰਨ ਵਾਲੀ।
ਤੂੰ ਨਹੀਂ ਟਲਣਾ ਲੱਗਦਾ, ਤੇ ਜਾ ਪਾ ਕਲੇਸ਼ ਜਾ ਕੇ ਫਿਰ।